ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜਿਹੜੀ ਬੈਰਾਗ ਦੀ ਮੂਰਤ, ਦੀਨ ਦੁਨੀਆ ਦੇ ਰਾਖੇ ਸਤਿਗੁਰੂ ਜੀ ਦੀ ਅੰਮ੍ਰਿਤਮਈ ਬਾਣੀ ਹੈ ਜਿਹੜੀ, ਉਹ ਵੀ ਪਿਆਰਿਓ ਸਾਰੀ ਬੈਰਾਗਮਈ ਹੈ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ। ਕਿਉਂਕਿ ਸਤਿਗੁਰੂ ਬੈਰਾਗ ਦੇ ਵਿੱਚ ਵੱਧ ਰਹਿੰਦੇ ਸੀ ਤੇ ਬਾਬੇ ਬਕਾਲੇ ਦੇ ਵਿੱਚ ਇਹਨਾਂ ਨੇ ਕਾਫੀ ਲੰਬਾ ਸਮਾਂ ਬੰਦਗੀ ਕੀਤੀ, ਭਗਤੀ ਕੀਤੀ। ਪਰ ਇੱਥੇ ਪਿਆਰਿਓ ਬੜੇ ਗੁਰਸਿੱਖਾਂ ਦਾ ਭਲਾ ਵੀ ਹੋਇਆ, ਜਿਹੜੇ ਪ੍ਰੇਮ ਵਾਲੇ ਸੀ ਉਹ ਆਉਂਦੇ ਰਹੇ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਬਾਬੇ ਬਕਾਲੇ ਦੇ ਭੋਰੇ ਵਿੱਚ ਸਤਿਗੁਰੂ ਜੀ ਨੇ ਬੰਦਗੀ ਕੀਤੀ। ਮੱਖਣ ਸ਼ਾਹ ਲੁਬਾਣਾ ਜੀ ਨੇ ਪ੍ਰਗਟ ਕੀਤਾ ਸੀ, ਕਿਉਂਕਿ ਸਤਿਗੁਰੂ ਜੀ ਦਾ ਪਿਆਰਿਓ ਆਨੰਦ ਵਿੱਚ ਬੈਠੇ ਸੀ ਭੋਰੇ ਵਿੱਚ, ਬਾਹਰ ਨਹੀਂ ਸੀ, ਪ੍ਰਗਟ ਨਹੀਂ ਸੀ ਹੋਣਾ ਚਾਹੁੰਦੇ। ਪਰ ਜਦੋਂ ਬਾਈ ਮੰਜੀਆਂ ਬਾਹਰ ਡਾਹ ਕੇ ਬਹਿ ਗਏ ਪਖੰਡੀ ਗੁਰੂ, ਮੱਖਣ ਸ਼ਾਹ ਲੁਬਾਣੇ ਦੇ ਮਨ ਨੂੰ ਬੜੀ ਚੋਟ ਲੱਗੀ। ਜਦੋਂ ਪੰਜ ਪੰਜ ਮੋਹਰਾਂ ਰੱਖੀਆਂ ਨਾ, ਉਹ ਖੁਸ਼ ਹੋ ਗਏ। ਫਿਰ ਕਿਸੇ ਨੂੰ ਪੁੱਛਿਆ ਸੀ ਵੀ ਇੱਥੇ ਹੋਰ ਵੀ ਗੁਰੂ ਹੈ? ਦੱਸਣ ਵਾਲਿਆਂ ਨੇ ਦੱਸਿਆ ਕਿ ਇੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਵੀ ਰਹਿੰਦੇ ਨੇ, ਪਰ ਉਹ ਭੋਰੇ ਵਿੱਚ ਨੇ, ਉਹ ਬਾਹਰ ਨਹੀਂ ਨਿਕਲਦੇ। ਮੱਖਣ ਸ਼ਾਹ ਲੁਬਾਣਾ ਜੀ ਪੁੱਛਦੇ ਨੇ ਵੀ ਉਹਨਾਂ ਦਾ ਟਿਕਾਣਾ ਕਿੱਥੇ ਜੇ ਆ? ਦੱਸਣ ਵਾਲਿਆਂ ਨੇ ਦੱਸਿਆ ਵੀ ਫਲਾਨੀ ਜਗ੍ਹਾ ਤੇ ਹੈ, ਚਲਿਆ ਜਾ। ਤੇ ਸਤਿਗੁਰੂ ਪਿਆਰਿਓ ਭੋਰੇ ਵਿੱਚ ਬੈਠੇ ਨੇ ਤੇ ਮਾਤਾ ਗੁਜਰੀ ਜੀ ਰਾਖੀ ਤੇ ਖੜੇ ਨੇ ਕਿ ਮੇਰੇ ਪਤੀ ਗੁਰੂ ਤੇਗ ਬਹਾਦਰ ਜੀ ਦੀ ਭਗਤੀ ਵਿੱਚ ਵਿਘਨ ਨਾ ਪੈ ਜੇ। ਤੇ ਮਾਤਾ ਗੁਜਰੀ ਜੀ ਨੇ ਆਪ ਪਹਿਰਾ ਦਿੱਤਾ। ਮੱਖਣ ਸ਼ਾਹ ਲੁਬਾਣੇ ਨੇ ਬੇਨਤੀ ਕੀਤੀ ਮਾਤਾ ਗੁਜਰ ਕੌਰ ਜੀ ਨੂੰ ਕਿ ਮਾਤਾ ਜੀ, ਅਸੀਂ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨੇ ਆ, ਕਾਫੀ ਲੰਬੀ ਦੂਰੋਂ ਆਏ ਆ ਤੇ ਸਾਨੂੰ ਦਰਸ਼ਨ ਕਰਵਾਓ। ਮਾਤਾ ਜੀ ਕਹਿਣ ਲੱਗੇ, ਭਾਈ ਤੁਸੀਂ ਇੱਥੇ ਰੁਕ ਜਾਓ, ਮੈਂ ਗੁਰੂ ਜੀ ਤੋਂ ਆਗਿਆ ਲੈ ਕੇ ਆਵਾਂ, ਜੇ ਉਹਨਾਂ ਦੀ ਆਗਿਆ ਹੋਈ ਤਾਂ ਤੁਸੀਂ ਦਰਸ਼ਨ ਕਰ ਸਕਦੇ ਹੋ, ਤੇ ਨਹੀਂ ਨਹੀਂ। ਮੱਖਣ ਸ਼ਾਹ ਲੁਬਾਣਾ ਜੀ ਬਾਹਰ ਖੜੇ ਨੇ। ਮਾਤਾ ਗੁਜਰੀ ਜੀ ਨੇ ਗੁਰੂ ਤੇਗ ਬਹਾਦਰ ਜੀ ਨੂੰ ਜਾ ਕੇ ਦੱਸਿਆ ਵੀ ਕੋਈ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਹੈ, ਜੇ ਤੁਹਾਡਾ ਹੁਕਮ ਹੋਵੇ ਤਾਂ ਮੈਂ ਉਹਨਾਂ ਨੂੰ ਅੰਦਰ ਭੇਜ ਦਿਆਂ।
ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਕੋਈ ਗੱਲ ਨਹੀਂ, ਮੱਖਣ ਸ਼ਾਹ ਲੁਬਾਣੇ ਨੂੰ ਭੇਜੋ। ਮੱਖਣ ਸ਼ਾਹ ਲੁਬਾਣੇ ਨੂੰ ਪਿਆਰਿਓ ਜਾ ਕੇ ਦੱਸਿਆ, ਮਾਤਾ ਗੁਜਰ ਕੌਰ ਜੀ ਨੇ ਕਿਹਾ ਵੀ ਚਲੇ ਜਾਓ, ਦਰਸ਼ਨ ਕਰ ਲਓ। ਮੱਖਣ ਸ਼ਾਹ ਲੁਬਾਣਾ ਪੰਜ ਮੋਹਰਾਂ ਰੱਖ ਕੇ ਵਾਪਸ ਮੁੜਨ ਲੱਗਿਆ। ਸਤਿਗੁਰੂ ਜੀ ਨੇ ਬਾਂਹ ਤੋਂ ਫੜ ਲਿਆ ਕਿ ਮੱਖਣ ਸ਼ਾਹ, ਜਦੋਂ ਤੇਰਾ ਬੇੜਾ ਡੁੱਬਦਾ ਸੀ ਤੂੰ ਸੁੱਖ ਸੁੱਖੀ ਸੀ ਵੀ ਮੈਂ ਪੰਜ ਸੌ ਮੋਹਰ ਚੜਾਵਾਂਗਾ, ਪਰ ਹੁਣ ਕਹਿੰਦੇ ਪੰਜ ਹੀ ਚੜਾਇਆ। ਮੱਖਣ ਸ਼ਾਹ ਲੁਬਾਣਾ ਕਹਿੰਦਾ, ਸਤਿਗੁਰੂ ਚੜਾਵਾਂਗਾ ਮੈਂ ਪੰਜ ਸੌ ਹੀ, ਪਰ ਕਹਿੰਦੇ ਹੁਣ ਮੇਰੇ ਮਨ ਨੂੰ ਤਸੱਲੀ ਹੋ ਗਈ। ਆਖੋ ਸਤਨਾਮ। ਸਤਿਗੁਰੂ ਜੀ, ਜਿਹੜੇ ਬਾਹਰ ਗੁਰੂ ਬਣੇ ਬੈਠੇ ਆ ਨਾ ਪਖੰਡੀ, ਉਹ ਪੰਜ ਪੰਜ ਮੋਹਰਾਂ ਤੇ ਖੁਸ਼ ਹੋ ਗਏ, ਪਰ ਸੱਚੇ ਪਾਤਸ਼ਾਹ ਤੁਸੀਂ ਇੱਥੇ ਭੋਰੇ ਵਿੱਚ ਬੈਠੇ ਹੋ, ਮੈਂ ਮੋਹਰ ਤਾਂ ਤੁਹਾਨੂੰ ਪੰਜ ਸੌ ਹੀ ਦੇਣੀ ਹੈ, ਪਰ ਸਤਿਗੁਰੂ ਜੀ ਤੁਸੀਂ ਬਾਹਰ ਪ੍ਰਗਟ ਹੋਵੋ। ਬਾਹਰ ਤਾਂ ਕਹਿੰਦੇ ਬਾਈ ਪਖੰਡੀ ਬੈਠੇ ਨੇ, ਪਰ ਸੱਚੇ ਪਾਤਸ਼ਾਹ ਸੰਗਤ ਨੂੰ ਹੁਣ ਕਿਹਦੇ ਦਰਸ਼ਨ ਕਰੇ? ਮੱਖਣ ਸ਼ਾਹ ਲੁਬਾਣੇ ਨੇ ਪਿਆਰਿਓ ਪੰਜ ਸੌ ਮੋਹਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਰੱਖੀ ਤੇ ਕਿਹਾ, ਸਤਿਗੁਰੂ ਜੀ ਮੈਂ ਬਾਹਰ ਜਾ ਕੇ ਰੌਲਾ ਪਾਉਂਗਾ ਵੀ ਅਸਲੀ ਗੁਰੂ ਤਾਂ ਭੋਰੇ ਵਿੱਚ ਬੈਠੇ ਆ, ਇਹਨਾਂ ਦੇ ਦਰਸ਼ਨ ਕਰੋ, ਇਹਨਾਂ ਦੇ ਚਰਨੀ ਲੱਗੋ। ਆਖੋ ਸਤਨਾਮ। ਮੱਖਣ ਸ਼ਾਹ ਲੁਬਾਣੇ ਨੂੰ ਪਿਆਰਿਓ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਰੋਕਦੇ ਨੇ ਕਿ ਨਹੀਂ ਲੁਬਾਣਾ ਜੀ।